ਵੀਰੇ, ਸਭ ਤੋਂ ਵੱਡੀ ਗੱਲ ਇਹਦੇ ਵਿੱਚ ਗ੍ਰੀਨ ਨੰਬਰ ਪਲੇਟ ਲੱਗੇਗੀ। ਆਰਸੀ ਦੀ ਜਿਹੜੀ ਅਮਾਉਂਟ ਆ, ਉਹ 3500 ਰੁਪਏ ਹੀ ਹੈ ਜੀ।
3500 ਰੁਪਏ ਦੇ ਵਿੱਚ ਆਰਸੀ ਬਣ ਜਾਂਦੀ ਹੈ। ਫਾਰਵਰਡ, ਰਿਵਰਸ, ਪਾਰਕਿੰਗ ਵਾਲੇ ਉਹ ਕਿੱਥੇ ਦਿੱਤੇ ਆ?
ਉਹ ਸਰ ਆ ਦਿੱਤੇ ਹੋਏ ਆ ਜੀ ਇਹਦੇ, ਜਿਵੇਂ ਆਡੀ ਕੰਪਨੀ ਜਾਂ ਮਰਸੀਡੀ ਕੰਪਨੀ ਚ ਆਉਂਦੇ ਆ ਜੀ।
ਜੀ
ਆ ਪਾਰਕਿੰਗ ਆ ਗਿਆ ਜੀ, ਇਹਦੇ ਉੱਪਰ ਤਿੰਨ ਮੋਡ ਆ ਗਏ, ਰਿਵਰਸ, ਡਰਾਈਵ ਮੋਡ ਔਰ ਨਿਊਟਰਲ।
ਜੀ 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 ਹਾਂ, ਨਿਊਟਰਲ, ਮਤਲਬ ਇੱਥੋਂ ਹੀ।
I'm listening.
Hello MG, open the sunroof.
The sunroof has been opened.
ਕਿਆ ਬਾਤ ਹੈ ਬਈ, ਇਹ ਤਾਂ ਆਪਣੇ ਹੱਥ ਹੀ ਆ ਕਮਾਂਡ ਆ, ਗੱਡੀ ਕਹਿੰਦੇ ਵੀ ਕਹਿਣਾ ਮੰਨਦੀ ਹੈ ਸਾਰਾ ਕੁਝ,
ਸਾਰਾ ਕੁਝ ਸਰ। ਇਹਦੇ ਵਿੱਚ 1 ਸਾਲ ਦੀ ਸਬਸਕ੍ਰਿਪਸ਼ਨ ਫ੍ਰੀ ਆ, JioSaavn ਚੱਲਦਾ ਸਰ।
ਮਿਊਜ਼ਿਕ ਵਗੈਰਾ।
ਹਾਂਜੀ,
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕਦੇ ਐਂ ਸੁਣਿਆ ਵੀ ਗੱਡੀ ਆਪਾਂ ਬਾਈ ਕਰ ਲਈ ਹੋਵੇ ਪਰ ਕੰਪਨੀ ਆਪਾਂ ਨੂੰ ਲਾਈਫ ਟਾਈਮ ਵਾਰੰਟੀ ਦਿੰਦੀ ਹੋਵੇ? ਅੱਜ ਤੁਹਾਨੂੰ ਇਹੋ ਜਿਹੀ ਗੱਡੀ ਦਿਖਾਉਣੀ ਆ। ਆਹ ਗੱਡੀ ਸਾਡੇ ਕੋਲੇ ਖੜੀ ਹੈ MG ਦੀ, ਇਹਦੀ ਤੁਸੀਂ ਵਾਰੰਟੀ ਦੀ ਗੱਲ ਕਰੋ ਤਾਂ ਤੁਹਾਨੂੰ ਕੰਪਨੀ ਲਾਈਫ ਟਾਈਮ ਵਾਰੰਟੀ ਦਿੰਦੀ ਹੈ। ਗੱਡੀ EV ਆ, ਗੱਲਬਾਤ ਕਰਦੇ ਆ, ਸਾਰੀ ਡਿਟੇਲ ਦੇਵਾਂਗੇ, ਫੁੱਲ ਵੀਡੀਓ ਦੇ ਵਿੱਚ ਬਣੇ ਰਹੋ। ਬਾਈ ਭਿੰਦਰ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ।
ਚਲੋ, ਤੇ ਜਿਵੇਂ ਬਾਈ ਮੈਂ ਗੱਲ ਕੀਤੀ ਹੈ ਵੀ ਕੰਪਨੀ ਲਾਈਫ ਟਾਈਮ ਦੀ ਵਾਰੰਟੀ ਦਿੰਦੀ ਆ, ਲਾਈਫ ਟਾਈਮ ਜਿਵੇਂ ਆਪਾਂ ਕਹਿੰਦੇ ਆ ਵੀ ਆਰਸੀ ਵੈਲਿਡ ਹੁੰਦੀ ਹੈ 15 ਸਾਲ ਤੱਕ, ਹਨਾ?
15 ਸਾਲ ਦੀ ਲਾਈਫ ਟਾਈਮ ਵਾਰੰਟੀ ਹੈ ਜੀ।
ਹਾਂਜੀ, ਤੇ ਉਹ ਗੱਲ ਸੱਚ ਹੈ?
ਸੱਚ ਹੈ ਜੀ, ਬਿਲਕੁਲ ਸੱਚ ਹੈ ਜੀ।
ਜੀ ਜੀ
15 ਸਾਲ ਦੀ ਕੰਪਨੀ ਵਾਰੰਟੀ ਦੇ ਰਹੀ ਹੈ। ਜੇ ਸੈਕੰਡ ਓਨਰ ਹੈ ਤਾਂ ਉਹਦੇ ਲਈ ਸਰ 8 ਸਾਲ ਦੀ ਹੈ ਜੀ।
ਜੀ 8 ਸਾਲ ਦੀ। ਜੇ ਆਪਾਂ ਫਸਟ ਤੋਂ ਸੈਕੰਡ ਸੇਲ ਕਰ ਦਿੰਦੇ 8 ਸਾਲ ਦੀ, ਮਤਲਬ 8 ਸਾਲ ਵੀ ਬਹੁਤ ਹੁੰਦੇ ਆ।
ਹਾਂਜੀ, ਆਪਾਂ ਗੱਡੀ ਸੇਲ ਕਰ ਦਿੰਦੇ, ਸੇਲ ਕਰਦੇ ਤਾਂ ਫਿਰ 8 ਸਾਲ ਦੀ ਹੋ ਜਾਂਦੀ ਹੈ। 8 ਸਾਲ, 8 ਸਾਲ ਬਹੁਤ ਹੁੰਦੇ ਸਰ।
ਬਿਲਕੁਲ। ਅੱਜ ਆਪਾਂ ਗੱਡੀ ਦੀ ਗੱਲ ਕਰ ਰਹੇ ਹਾਂ ਤਾਂ ਆਪਾਂ ਮਿੱਤਰੋ ਸਾਹਮਣੇ ਦੇਖ ਸਕਦੇ ਹੋ ਜਿਹੜੀ ਵਿੰਡਸਰ EV ਆ, ਜੇ ਆਪਾਂ ਕਹਿ ਲਈਏ ਵੀ ਟੌਪ ਸੇਲਿੰਗ ਗੱਡੀ ਆ EV ਦੇ ਵਿੱਚ, ਉਹ ਗੱਡੀ ਅੱਜ ਤੁਹਾਡੇ ਲਈ ਲੈ ਕੇ ਆਏ ਆ। ਬਾਈ ਫੀਚਰ ਸੁਣ ਕੇ ਹੈਰਾਨ ਹੋ ਜਾਓਗੇ, ਬੜੇ ਤਕੜੇ ਫੀਚਰ ਦਿੱਤੇ ਆ। ਆਪਾਂ ਬਾਈ ਫਰੰਟ ਤੋਂ ਸ਼ੁਰੂ ਕਰ ਲਈਏ।
ਜੀ ਸਰ, ਜੀ ਸਰ। ਆਪਾਂ ਤੁਹਾਨੂੰ ਫਰੰਟ ਦੇ ਵਿੱਚ ਪਹਿਲਾਂ ਤਾਂ MG ਦਾ ਲੋਗੋ ਆ ਗਿਆ ਜੀ।
ਬਿਲਕੁਲ ਜੀ
ਉਸ ਤੋਂ ਬਾਅਦ ਕਨੈਕਟਿੰਗ ਲਾਈਟ ਆ ਗਈ ਸਰ, ਇਹਦੇ ਵਿੱਚ projected headlamp, DRL, daylight running lights ਆ ਗਈ ਜੀ।
ਜੀ ਜੀ ਜੀ
ਉਸ ਤੋਂ ਬਾਅਦ ਗੱਡੀ ਦਾ ਬੋਨਟ ਦਿਖਾਉਂਦੇ ਆ। ਪਹਿਲਾਂ ਸਭ ਤੋਂ ਵੱਡਾ ਕਸਟਮਰ ਦੇ ਮਾਈਂਡ ਦੇ ਵਿੱਚ ਇਹ ਹੁੰਦਾ ਵੀ ਸ਼ਾਇਦ ਗੱਡੀ ਦੀ ਬੈਟਰੀ ਅਲੱਗ ਹੋਏਗੀ, ਉਸੇ ਬੈਟਰੀ ਨਾਲ ਚੱਲੇਗੀ ਗੱਡੀ।
ਜੀ ਚੱਲੇ ਆ, ਦੋ ਗਿੱਠਾਂ ਦਾ ਬੋਨਟ ਹੈ।
ਤੇ ਪਰ ਮਿਊਜ਼ਿਕ ਲਈ
ਲਓ ਬਾਈ, ਇਹਦੇ ਵਿੱਚ ਬਾਈ ਇੰਜਣ ਵਾਲਾ ਤਾਂ ਸਿਸਟਮ ਖਤਮ ਕਰਤਾ।
ਸਾਰੀਆਂ ਚੀਜ਼ਾਂ ਅਲੱਗ ਆ। ਨਹੀਂ ਸਰ, ਇੰਜਨ ਨਹੀਂ, ਇਹਦੇ ਵਿੱਚ ਬੈਟਰੀ ਤੇ ਮੋਟਰਾਂ ਆਉਂਦੀਆਂ, ਤੇ ਮੋਟਰਾਂ ਦੀ ਜਿਹੜੀ ਵਾਰੰਟੀ ਹੈ ਉਹ 3 ਈਅਰ ਅਨਲਿਮਟਿਡ ਕਿਲੋਮੀਟਰ ਸਰ।
ਹਾਂਜੀ ਹਾਂਜੀ,
ਆਹ ਦੇਖੋ ਜੀ, ਪਹਿਲੀ ਗੱਲ ਤਾਂ ਸਭ ਤੋਂ ਵੱਡੀ ਬਿਲਡ ਕੁਆਲਿਟੀ ਦੀ ਗੱਲ ਕਰੋ ਜੀ ਸਰ, ਹੱਥ ਵਿੱਚ ਫੜ ਕੇ ਦੇਖੋ ਜੀ ਕਿੰਨਾ ਹੈਵੀ ਹੈ।
ਅਨਲਿਮਟਿਡ, ਠੀਕ ਹੈ, ਬਹੁਤ ਨਿੱਗਰ ਹੈ ਜੀ।
ਆਹ ਵੈਸੇ ਗੱਡੀ ਦੀ ਅਲੱਗ ਬੈਟਰੀ ਆ ਗਈ ਜੀ, ਦੂਸਰੀ ਬੈਟਰੀ ਅਲੱਗ ਹੈ ਜੀ ਚਲਾਉਣ ਵਾਲੀ ਗੱਡੀ
ਅੱਛਾ, ਜੇ ਮਤਲਬ ਵੀ ਜਿਹੜੀ ਮੋਟਰਾਂ ਵਾਲੀ ਬੈਟਰੀ ਉਹ ਅਲੱਗ ਆ, ਜੇ ਸਿਸਟਮ ਚਲਾਉਣ ਵਾਲੀ ਆ ਉਹ ਅਲੱਗ ਆ।
ਉਹ ਅਲੱਗ ਹੈ ਸਰ, ਇਹ ਅਲੱਗ ਹੈ ਸਰ।
ਲਓ ਜੀ, ਪੂਰਾ ਨਿੱਗਰ ਹੈ। ਫਰੰਟ ਤੁਸੀਂ ਦੇਖ ਸਕਦੇ ਹੋ ਹਨਾ, ਫਰੰਟ ਤੁਹਾਨੂੰ ਲੁੱਕ ਵੀ ਦਿਖਾਤੀ ਆ ਤੇ ਸਾਈਡ ਤੁਸੀਂ ਚੈੱਕ ਕਰ ਸਕਦੇ ਹੋ। ਜੇ ਆਪਾਂ ਟਾਇਰ ਸਾਈਜ਼ ਦੀ ਗੱਲ ਕਰੀਏ ਸਰ, 18 ਇੰਚੀ ਵਿਦ ਅਲੋਏ।
18 ਇੰਚ ਆਉਂਦਾ ਦੇ ਵਿੱਚ ਜੀ। ਹਾਂਜੀ, ਮਸ਼ੀਨੀ ਕੱਟ ਅਲੋਏ ਵੀਲ, ਕ੍ਰੋਮ ਟੈਪ,
ਬਿਲਕੁਲ। ਇਹ ਟੌਪ ਮਾਡਲ ਕਿਹੜਾ ਆ ਜਾਂਦਾ ਇਹਨਾਂ ਦਾ EV ਦਾ?
ਐਕਸੈਂਸ ਸਰ।
ਠੀਕ ਹੈ, ਓਕੇ। ਤੇ ਆਪਾਂ ਤੁਹਾਨੂੰ ਇੰਟੀਰੀਅਰ ਜਾ ਕੇ ਦਿਖਾਉਣੀ ਜਿਹੜੀ ਮੇਨ ਚੀਜ਼ ਆ ਹਨਾ, ਬਾਹਰੋਂ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਨਾਲ ਨਾਲ ਗੱਲਬਾਤ ਕਰੀ ਜਾਵਾਂਗੇ। ਤੇ ਐਂਟਰੀ ਆਪਾਂ ਹੋ ਗਏ ਹਨਾ, ਦੇਖ ਸਕਦੇ ਹੋ ਤੁਸੀਂ। ਤੇ ਬਿਲਕੁਲ ਹਾਂਜੀ,
ਆਜੋ ਸਰ, ਬੈਠੋ ਜੀ।
ਸਰ, ਇਹਦੇ ਵਿੱਚ 6 ਏਅਰ ਬੈਗ ਆ ਗਏ ਜੀ, ਵੈਂਟੀਲੇਟਡ ਸੀਟਾਂ ਆ ਗਈਆਂ ਸਰ।
ਜੀ। ਜੀ,
ਆਹ ਦੇਖੋ ਜੀ, ਇਹਦੇ ਵਿੱਚ ਡੈਸ਼ਬੋਰਡ
ਬਹੁਤ ਵੱਡਾ ਡੈਸ਼ਬੋਰਡ ਆ ਜਿਹੜਾ ਮੈਂ ਪਹਿਲੀ ਵਾਰ ਦੇਖ ਰਿਹਾ।
ਤੇ ਸਕਰੀਨ ਦੇਖੋ ਸਰ।
ਹਾਂਜੀ, ਇਹ ਤਾਂ ਐਂ ਕਹਿ ਲਈਏ ਵੀ ਜਿਵੇਂ ਆਪਾਂ ਪੰਜਾਬੀ 'ਚ ਕਹਿ ਲਈਏ ਵੀ ਭਾਈ ਕੰਪਿਊਟਰ ਵਾਲੀ ਡਿਸਪਲੇ ਫਿੱਟ ਕਰਤੀ ਆ, ਬਟ ਇਹਦੇ ਵਿੱਚ ਇਹ ਡਿਸਪਲੇ ਨੂੰ ਐਵੇਂ ਨਾ ਜਾਣਿਓ।
ਆਹ ਦੇਖੋ ਸਰ, MG ਦਾ ਲੋਗੋ, ਸਾਰੀ ਔਨ ਹੁੰਦੀ ਹੈ ਜੀ।
ਜੀ।
ਇੱਕ ਵਾਰ 1 4 ਗੱਡੀ ਦੀ ਬੈਟਰੀ ਚਾਰਜ ਕਰਨ ਤੇ ਸਰ 332 ਕਿਲੋਮੀਟਰ ਗੱਡੀ ਚੱਲਦੀ ਹੈ ਜੀ,
ਹਾਂਜੀ, 332 ਕਿਲੋਮੀਟਰ।
ਕਿਲੋਮੀਟਰ ਗੱਡੀ ਚੱਲਦੀ ਹੈ ਜੀ।
ਜੇ ਚਾਰਜਿੰਗ ਟਾਈਮ ਲਈਏ ਆਪਾਂ, ਚਾਰਜਿੰਗ ਦਾ ਕਿੰਨਾ ਟਾਈਮ ਲੈਂਦੀ ਇੱਕ ਵਾਰ ਚਾਰਜ ਹੋਣ?
ਸਰ, ਜਿਹੜਾ ਫਾਸਟ ਚਾਰਜਰ ਹੈ ਜੀ, ਉਹਦੇ ਤੇ 7 ਤੋਂ 8 ਘੰਟੇ ਲੈਂਦੀ ਹੈ ਜੀ।
ਜੀ, 7 ਤੋਂ 8 ਘੰਟੇ ਚਾਰਜ ਹੋਣ ਤੇ ਲਊਗੀ ਜੀ।
ਹਾਂਜੀ, ਕਮਰਸ਼ੀਅਲ ਚਾਰਜ ਹੈ ਜਿਹੜਾ ਜੀ, ਉਹ ਤੇ 55 ਤੋਂ 60 ਮਿੰਟ ਜੀ।
ਓਕੇ, ਠੀਕ ਹੈ
ਉਹ ਜਿਵੇਂ ਰਿਲਾਇੰਸ ਮਾਲ ਹੋ ਗਿਆ, ਡੀ ਮਾਰਟ ਹੋ ਗਿਆ, ਕਮਰਸ਼ੀਅਲ ਪੰਪ ਆ ਗਏ।
ਜੀ। ਉੱਥੇ ਆਪਾਂ ਕਮਰਸ਼ੀਅਲ ਆ ਗਏ।
ਹਾਂਜੀ
ਤਾਂ ਜਿਵੇਂ ਆਪਾਂ ਯੂਨਿਟ ਦੀ ਗੱਲ ਕਰਦੇ ਹਾਂ, ਹਰ ਕੋਈ ਕਹਿੰਦਾ ਵੀ ਆਪਾਂ ਹੁਣ ਪੈਟਰੋਲ ਡੀਜ਼ਲ ਵਾਲੀ ਗੱਡੀ ਲੈਂਦੇ ਹਾਂ, ਤਾਂ ਇਹ ਵੀ ਅਕਸਰ ਆਪਾਂ ਜਿਵੇਂ ਚਾਰਜਿੰਗ ਕਰਦੇ ਹਾਂ ਤੇ ਇਹਦੀ ਵੀ ਖਪਤ ਆਉਂਦੀ ਹੈ। ਯੂਨਿਟਾਂ ਦੀ ਗੱਲ ਕਰੀਏ,
ਸਰ, ਇਹ 38 ਕਿਲੋਵਾਟ ਦੀ ਬੈਟਰੀ ਹੈ ਜੀ, ਇਹ 38 ਯੂਨਿਟਾਂ ਕੰਜਪਸ਼ਨ ਕਰੂਗੀ ਜੀ ਜਦੋਂ ਗੱਡੀ ਚਾਰਜ ਹੋਏਗੀ ਸਰ।
38 ਕਿਲੋਵਾਟ। ਓਕੇ, 38 40 38 40।
ਹਾਂਜੀ, ਆਪਾਂ 10 ਨਾਲ ਵੀ ਆਪਾਂ ਗੁਣਾ ਕਰੀਏ ਤਾਂ 380 ਕਿਲੋਮੀਟਰ ਦੇ ਵਿੱਚ ਇੱਕ ਵਾਰ ਤੁਹਾਡੀ ਗੱਡੀ ਚਾਰਜ ਹੋ ਜੂਗੀ ਤੇ 1 ਰੁਪਈਆ 10 ਪੈਸੇ 15 ਪੈਸੇ ਤੁਹਾਨੂੰ ਪਰ ਕਿਲੋਮੀਟਰ ਦੇ ਹਿਸਾਬ ਨਾਲ ਪੈਣਗੇ।
ਹਾਂਜੀ ਜੀ, ਪਰ ਕਿਲੋਮੀਟਰ ਦੇ ਹਿਸਾਬ
ਪਰ ਆਪਾਂ 10 ਰੁਪਏ ਯੂਨਿਟ ਲਾਈਏ, ਪਰ ਘਰਾਂ ਦੇ ਵਿੱਚ 6, 8, 7 ਜੋ ਵੀ।
ਜੀ। ਤਾਂ ਇਹ ਮਤਲਬ ਇੰਨਾ ਫਰਕ ਆ ਨਾ ਜੀ।
ਸਰ, ਆਹ ਤੇ ਫੀਚਰ ਦੇਖੋ ਜੀ, ਗੱਡੀ ਮੂੰਹੋਂ ਬੋਲਦੀ ਹੈ ਜੀ। ਆਪਾਂ ਤੁਹਾਨੂੰ ਮਿਊਜ਼ਿਕ ਚੈੱਕ ਕਰਾ ਦਿੰਦੇ ਹਾਂ, ਆਹ ਮੂਨ ਰੂਫ ਚੈੱਕ ਕਰਾ ਦਿੰਦੇ ਹਾਂ, ਬੋਲ ਕੇ ਚੱਲਦੀ ਹੈ ਗੱਡੀ ਇਹ ਬੋਲ
ਕਿਆ ਬਾਤ ਹੈ। ਹਾਂਜੀ, ਇੱਕ ਮੈਂ ਗੱਲ ਕਹਿਣੀ ਚਾਹੁੰਦਾ ਸੀ ਬਾਈ, ਜਿਵੇਂ ਆਪਾਂ ਜਹਾਜ਼ 'ਚ ਬਹਿ ਗਏ ਹੁੰਦੇ ਆ, ਜਹਾਜ਼ ਵਾਲੀ ਫੀਲਿੰਗ ਆਉਂਦੀ ਹੈ ਨਾ ਜੀ।
ਜਮਾ ਸਰ, ਬਿਲਕੁਲ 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 ਜੀ। ਹੁਣ ਦਿਖਾ ਰਹੇ ਹਾਂ ਤੁਹਾਨੂੰ ਇਹਦੇ ਵਿੱਚ ਫੀਚਰ, ਸਾਰੇ ਫੀਚਰ ਜਿਹੜੇ ਉਹ ਸਰ ਉਹ ਸਕਰੀਨ ਦੇ ਉੱਪਰ ਹੈ।
ਹੁਣ ਕੀ ਕਹਿ ਰਹੀ ਸੀ
ਏਸੀ ਵਗੈਰਾ, ਗਾਣੇ ਚੱਲਦੇ, ਜੋ ਵੀ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ, ਮੂਨ ਰੂਫ ਕਿੰਨਾ ਖੋਲ੍ਹਣਾ ਚਾਹੁੰਦੇ ਹੋ, 50%, 60%, 40%, ਜਿੰਨਾ ਵੀ ਤੁਸੀਂ ਖੋਲ੍ਹਣਾ ਚਾਹੁੰਦੇ ਹੋ, ਉਹ ਸਾਰਾ ਵਿਊ ਦੇ ਉੱਪਰ ਹੈ ਜੀ।
ਇਹਦੇ ਉੱਪਰ?
ਹਾਂਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਜੀ।
I'm listening.
Hello MG, open the sunroof.
The sunroof has been opened.
ਕਿਆ ਬਾਤ ਹੈ ਬਾਈ, ਇਹ ਤਾਂ ਆਪਣੇ ਹੱਥ ਹੀ ਆ ਕਮਾਂਡ ਆ, ਗੱਡੀ ਕਹਿੰਦੇ ਵੀ ਕਹਿਣਾ ਮੰਨਦੀ ਹੈ ਸਾਰਾ ਕੁਝ,
ਸਾਰਾ ਕੁਝ ਸਰ। ਇਹਦੇ ਵਿੱਚ 1 ਸਾਲ ਦੀ ਸਬਸਕ੍ਰਿਪਸ਼ਨ ਫ੍ਰੀ ਹੈ, JioSaavn ਚੱਲਦਾ ਸਰ।
ਮਿਊਜ਼ਿਕ ਵਗੈਰਾ
ਹਾਂਜੀ, ਏਸੀ ਵਗੈਰਾ ਦੇ ਕੰਟਰੋਲ ਚੈੱਕ ਕਰਾ ਦੇਣੇ ਵੀਰੇ ਤੁਹਾਨੂੰ।
ਜੀ।
ਆਹ ਦੇਖੋ ਜੀ, ਏਸੀ ਦਾ ਸਾਰਾ ਕੁਝ ਇਹਦੇ ਉੱਪਰ ਸਕਰੀਨ ਦੇ ਉੱਪਰ ਹੀ ਆਏਗਾ ਸਾਰਾ ਕੁਝ ਸਰ ਇਹਦੇ।
ਜੀ,
ਆਹ ਦੇਖੋ sir, temperature plus minus, AC auto ਕਰਤਾ ਜੀ, ਆਹ ਫੈਨ ਸਪੀਡ ਆ ਗਈ।
okay, ਬਿਲਕੁਲ
ਆ ਉਸ ਤੋਂ ਬਾਅਦ ਤੁਸੀਂ ਮੋਡ ਚੇਂਜ ਕਰ ਸਕਦੇ ਹੋ
ਜੀ।
ਜਿਵੇਂ seat front sir, only front.
Ventilated seats front, okay front ਇੱਥਾਂ ਜੀ ਜੀ
ਉਸ ਤੋਂ ਬਾਅਦ ਫੁੱਟ ਤੇ ਕਰਤਾ ਜੀ ਸਾਰਾ, ਤੇ ਡੀਫੋਗਰ ਛੱਡ ਤੇ ਜੀ, ਬੈਕ, ਰੀਅਰ, ਫਰੰਟ।
ਜੀ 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 ਜੀ।
ਉਸ ਤੋਂ ਬਾਅਦ ਜੋ ਵੀ ਮੋਡ ਚੇਂਜ ਕਰਨਾ ਸਰ, ਤੁਸੀਂ ਸਕਰੀਨ ਤੇ ਹੀ ਕਰ ਸਕਦੇ ਹੋ।
ਜਿੰਨੇ ਵੀ ਕੰਟਰੋਲ ਆ ਬਾਈ ਜੀ ਕਹਿੰਦਾ ਇਹਦੇ ਸਾਰੇ ਇਹਦੇ ਤੁਹਾਨੂੰ ਇਹਦੇ ਵਿੱਚ ਦੇਖਣ ਨੂੰ ਮਿਲ ਜਾਣਗੇ, ਠੀਕ ਹੈ। ਬਾਕੀ ਤੁਸੀਂ ਇਧਰ ਨਾਰਮਲੀ ਜਿਵੇਂ ਆਪਣੇ ਮਿਲਦਾ ਗਾ ਉਹਦੇ 'ਚ ਵੀ ਕੰਟਰੋਲ ਕਰ ਸਕਦੇ ਹੋ। ਬਾਈ ਜੀ ਇੱਕ ਚੀਜ਼ ਹੈਰਾਨੀ ਹੋਈ ਹੈ, ਭਾਵੇਂ EV ਹੋਵੇ ਭਾਵੇਂ ਡੀਜ਼ਲ ਵਾਲੀ ਪੈਟਰੋਲ ਵਾਲੀ ਗੱਡੀ, ਉਹਦੇ ਵਿੱਚ ਆਪਣਾ ਡਰਾਈਵ ਮੋਡ ਇੱਥੇ ਦਿੱਤਾ ਹੁੰਦਾ ਗਾ ਨਾ, ਸੈਂਟਰ ਕੰਸੋਲ ਆ ਗਿਆ, ਇਹਦੇ ਵਿੱਚ ਮਤਲਬ ਚਾਰਜਿੰਗ ਵਾਲੀ ਜਗ੍ਹਾ ਜਾਂ ਕੱਪ ਹੋਲਡਰ ਦਿੱਤਾ ਪਿਆ, ਜੋ ਆਪਾਂ ਕਹਿ ਲਈਏ ਵੀ ਫਾਰਵਰਡ ਰਿਵਰਸ ਪਾਰਕਿੰਗ ਵਾਲੇ ਉਹ ਕਿੱਥੇ ਦਿੱਤੇ ਆ ਜੀ?
ਉਹ ਸਰ ਆ ਦਿੱਤੇ ਹੋਏ ਆ ਜੀ ਇਹਦੇ, ਜਿਵੇਂ ਆਡੀ ਕੰਪਨੀ ਜਾਂ ਮਰਸੀਡੀ ਕੰਪਨੀ ਚ ਆਉਂਦੇ ਆ ਜੀ। ਆਹ ਪਾਰਕਿੰਗ ਆ ਗਿਆ ਜੀ, ਇਹਦੇ ਉੱਪਰ ਤਿੰਨ ਮੋਡ ਆ ਗਏ, ਰਿਵਰਸ, ਡਰਾਈਵ ਮੋਡ ਔਰ ਨਿਊਟਰਲ।
ਜੀ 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 ਜੀ, ਹਾਂ, ਨਿਊਟਰਲ, ਮਤਲਬ ਇੱਥੋਂ ਹੀ ਆਪਾਂ ਈਜ਼ੀਲੀ ਇਹਨੂੰ ਡਰਾਈਵ ਕਰ ਸਕਦੇ ਹਾਂ।
ਕਰ ਸਕਦੇ ਹਾਂ ਸਰ। ਹਾਂਜੀ,
ਓਕੇ, ਤੇ ਕਰੂਜ਼ ਮੋਡ ਵੀ ਦਿੱਤਾ ਹੋਇਆ ਇਹਦੇ ਵਿੱਚ?
ਸਾਰਾ ਸਰ ਆਹ ਕਰੂਜ਼ ਮੋਡ ਵੀ ਹੈਗਾ, ਸਾਰੇ ਸਕਰੀਨ ਸਟੀਅਰਿੰਗ ਤੇ ਮੋਡ ਹੈਗਾ ਸਾਰੇ ਸਰ।
ਓਕੇ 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 ਓਕੇ, ਬਿਲਕੁਲ। ਤੇ ਹਾਈ ਸਪੀਡ, ਟੌਪ ਸਪੀਡ ਕਿੰਨੀ ਹੈ ਇਹਦੀ?
ਸਰ ਇਹਦੇ ਵਿੱਚ ਮੋਡ ਹੁੰਦਾ, ਇੱਕ ਇਕੋ ਮੋਡ ਹੁੰਦਾ, ਇੱਕ ਸਪੋਰਟ ਮੋਡ ਹੁੰਦਾ।
ਜੀ ਜੀ ਜੀ
ਉਹ ਬੈਟਰੀ ਦੀ ਕੰਜਪਸ਼ਨ ਤੇ ਆ ਸਰ, ਕਿ ਆਪਾਂ ਜਿੰਨਾ ਵੀ ਚਲਾਵਾਂਗੇ ਗੱਡੀ ਸਪੀਡ ਤੇ ਜੀ, ਉਹ ਕੰਜਪਸ਼ਨ ਦੇ ਮੁਤਾਬਕ ਆ ਸਰ।
ਜੀ ਜੀ, ਬਿਲਕੁਲ। ਤਾਂ ਬਈ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਧਰ ਚਾਰਜਿੰਗ ਪੋਰਟ ਹੈ ਨਾ, USB ਵਾਲਾ ਆ ਗਿਆ, ਸੀ ਟਾਈਪ ਗਲੋ।
ਇਹ ਗਲੋ ਬਾਕਸ ਵੀ ਹੈ ਸਰ, ਤੁਸੀਂ ਕੋਈ ਜਵੈਲਰੀ ਵਗੈਰਾ ਜਾਂ ਫੋਨ ਵਗੈਰਾ ਤੁਸੀਂ ਪੇਮੈਂਟ ਵਗੈਰਾ ਇੱਥੇ ਰੱਖਣੀ ਹੈ ਤਾਂ ਰੱਖ ਵੀ ਸਕਦੇ ਆ। ਇਹ ਬੰਦ ਆਫ ਵੀ ਹੋ ਜਾਂਦਾ, ਕਿਸੇ ਨੂੰ ਪਤਾ ਨਹੀਂ ਜੀ।
ਜੀ ਜੀ, ਇਹ ਅਲੱਗ ਆ ਗਿਆ ਜੀ।
ਇਹ ਗਲੋ ਬਾਕਸ ਅਲੱਗ ਆ ਗਿਆ ਜੀ, ਜਿਵੇਂ ਇਹਦੇ ਵਿੱਚ RC ਵਗੈਰਾ ਆ ਗਈ। ਵੀਰੇ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਗ੍ਰੀਨ ਨੰਬਰ ਪਲੇਟ ਲੱਗੇਗੀ। RC ਦੀ ਜਿਹੜੀ ਅਮਾਉਂਟ ਆ ਉਹ 3500 ਰੁਪਏ ਹੀ ਹੈ ਜੀ।
3500 ਰੁਪਏ ਦੇ ਵਿੱਚ RC ਬਣ ਜਾਂਦੀ ਹੈ।
ਹਾਂ, ਇਲੈਕਟ੍ਰੀਕਲ ਵਹੀਕਲ ਦੀ ਵੀਰੇ 3500 ਰੁਪਏ ਦੀ RC ਹੈ। ਆਪਣੇ ਕੋਲ ਤਿੰਨ ਕਾਰਾਂ ਹੈ, ਕੋਮੈਂਟ ਹੈ, ਵਿੰਜ਼ਰ ਹੈ, ZS ਹੈ।
ਜੀ ਜੀ ਜੀ,
ਇਹਨਾਂ ਦੀ RC ਜਿਹੜੀ ਉਹ ਸਰ 3500 ਰੁਪਏ ਅਮਾਉਂਟ ਦੀ ਹੈ ਜੀ, ਸਿਰਫ 3500 ਰੁਪਏ ਜੀ।
3500 ਰੁਪਏ ਦੇ ਵਿੱਚ। ਬਾਈ ਜੇ ਗੱਲ ਕਰਕੇ ਡੀਜ਼ਲ ਪੈਟਰੋਲ ਦੀ ਤਾਂ ਆਪਣੇ ਮੰਨ ਕੇ ਚਲੋ ਵੈਲਿਊ ਦੇ ਹਿਸਾਬ ਨਾਲ 8 9 9% ਦੇ ਹਿਸਾਬ ਨਾਲ ਟੈਕਸ ਲੱਗਦਾ ਕਿ ਨਹੀਂ ਵੱਧ ਹੈ, ਤੇ ਕਿੱਥੇ ਜਾ ਵੜਦੀ ਹੈ ਗੱਲ। ਆਹ ਗੱਡੀ ਜੇ ਮੈਂ ਹੁਣ ਸਾਨੂੰ ਕੀਮਤ ਵਗੈਰਾ ਦੱਸੂਗੇ, ਤੁਸੀਂ ਆਪ ਲਾ ਲਓ ਵੀ 3500 ਰੁਪਏ ਲੱਗਣਾ ਇਹ ਵੀ ਗੱਡੀ ਤੇ। ਜੇ ਸਰ ਇਹਦੀ ਸਟਾਰਟਿੰਗ ਕੀਮਤ ਦੀ ਗੱਲ ਕਰੀਏ, ਐਕਸ ਸ਼ੋਰੂਮ ਕਿੱਥੇ ਉਹਦਾ ਬੇਸ ਮਾਡਲ ਦਾ,
ਸਰ ਬੇਸ ਮਾਡਲ ਜਿਹੜਾ ਉਹ ਆਪਣਾ 15 ਲੱਖ ਤੇ 36,000 ਰੁਪਏ ਤੋਂ ਸਟਾਰਟ ਆ ਸਰ।
ਜਿਹੜਾ ਟੌਪ ਮਾਡਲ ਹੈ
ਟੌਪ ਮਾਡਲ ਸਰ 17 ਲੱਖ 34,000 ਹੀ।
ਜੀ, 34,000 ਮਤਲਬ ਔਨ ਰੋਡ ਪੈਂਦਾ ਇਹ।
ਹਾਂਜੀ sir, ਔਨ ਰੋਡ ਸਰ, RC, insurance, ਅਸੈਸਰੀ ਵਗੈਰਾ ਸਾਰੇ ਖਰਚੇ ਪਾ ਕੇ ਜੀ।
ਠੀਕ ਜੀ, ਬਿਲਕੁਲ। ਬਾਕੀ ਜਿਹੜੇ ਪ੍ਰਾਈਸ ਹੁੰਦੇ ਆ ਅਲੱਗ-ਅਲੱਗ ਹੁੰਦੇ ਆ ਨਾ, ਤੁਹਾਡੇ ਏਰੀਏ 'ਚ ਕਿਤੇ ਵੱਧ ਘੱਟ ਵੀ ਸਕਦੇ ਆ। ਬਾਕੀ ਤੁਸੀਂ ਇਹ ਜਿਹੜਾ ਤੁਹਾਨੂੰ ਸਾਰਾ ਇਹਦੇ ਫੀਚਰ ਵਗੈਰਾ ਦਿਖਾਏ ਆ, ਇਸ ਤੋਂ ਇਲਾਵਾ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕੋਈ ਮਤਲਬ ਆਰਮ ਰੈਸਟ ਦੇ ਨਾਲ ਥੱਲੇ।
ਇਹ ਆਰਮ ਰੈਸਟ ਹੈ ਸਰ, ਇਹਦੇ ਵਿੱਚ ਬਾਕਸ ਪਾਕਟ ਵੀ ਬਣਿਆ ਹੋਇਆ ਸਰ।
ਜੀ ਬਿਲਕੁਲ, ਤੇ
ਉਸ ਤੋਂ ਬਾਅਦ ਸਰ ਕੱਪ ਹੋਲਡਰ ਬਣੇ ਹੋਏ, ਗਲਾਸ ਹੋਲਡਰ।
ਜੀ ਜੀ ਬਿਲਕੁਲ,
ਹੁਣ ਸਰ ਤੁਹਾਨੂੰ ਪਿਛਲੀ ਸੀਟ ਤੇ ਬਹਿ ਕੇ ਦਿਖਾਉਣਾ, ਤੁਹਾਨੂੰ ਫੀਲਿੰਗ ਜਹਾਜ਼ ਵਾਲੀ ਵੀ ਕਰਾਉਣੇ ਆਪਾਂ ਜੀ।
ਕਿਆ ਬਾਤ ਹੈ। ਆਜੋ ਵੀ ਮਿੱਤਰੋ, ਤੁਹਾਨੂੰ ਦਿਖਾਈਏ, ਇਹਦੇ ਬਾਰੇ ਹੋਰ ਵੀ ਜਾਣਕਾਰੀ ਦਈ ਜਾਂਦੇ ਆ। ਤੇ ਜੇ ਵਾਰੰਟੀ ਦੀ ਗੱਲ ਕਰੀਏ ਤਾਂ ਬਾਈ ਯਾਰ 15 ਸਾਲ ਦੀ, ਮੈਂ ਵੀ ਹੈਰਾਨ ਹੋ ਗਿਆ 15 ਸਾਲ ਦੀ।
ਸਰ ਰੀਅਰ ਦੇ ਵਿੱਚ ਆਪਣੇ ਕੋਲੇ ਏਸੀ ਵੈਂਟ ਆ ਗਿਆ, ਬੇਸ ਤੋਂ ਲੈ ਕੇ ਟੌਪ ਮਾਡਲ ਦੇ ਵਿੱਚ ਆਏਗਾ ਸਰ।
ਜੀ ਜੀ
ਉਸ ਤੋਂ ਬਾਅਦ ਆ ਦੇਖੋ ਸਰ ਸੀਟ ਹੈ 135,
ਜੀ, ਸੋਫਾ ਸੀਟ ਕਹਿ ਸਕਦੇ ਇਹਨੂੰ, ਵੱਡਾ ਵੱਡਾ ਸੋਫਾ, ਰਿਕਲਾਈਨ 135।
ਸੋਫਾ ਸੀਟ ਨਹੀਂ ਸਰ, ਇਹ ਰਿਕਲਾਈਨ ਹੁੰਦੀ ਹੈ, 135 ਤੱਕ ਹੋ ਜਾਂਦਾ, 20 ਜਾਂਦਾ ਸਰ। ਆਹ ਦੇਖੋ ਜੀ, ਇਹਦੇ ਵਿੱਚ ਹੈਡਰੂਮ, ਲੈਗ ਰੂਮ, ਤੁਸੀਂ ਸਰ ਬੈਠ ਕੇ ਦੇਖੋ, ਆ ਫੀਲ ਕਰੋ ਜੀ।
ਜੀ ਜੀ, ਲੈਗ ਰੂਮ
ਆ ਸੀਟ ਪਿੱਛੇ ਵੀ ਹੋ ਜਾਊਗੀ ਹੋਰ, ਜਿੰਨੇ ਤੁਸੀਂ ਰਿਕਲਾਈਨ ਕਰਨੀ ਚਾਹੁੰਦੇ ਹੋ, 125 ਮੀਟਰ, 135 ਮੀਟਰ, ਜਿੰਨੇ ਵੀ ਤੁਸੀਂ ਕਰ ਸਕਦੇ ਸਰ, ਸਾਈਡ ਤੇ ਦਿੱਤਾ ਹੋਇਆ ਕਰਕੇ ਦੇਖੋ ਸਰ, ਤੁਹਾਨੂੰ ਫੀਲਿੰਗ ਬਿਲਕੁਲ ਪਲੇਨ ਵਾਲੀ ਆਏਗੀ ਸਰ।
ਜੀ ਜੀ, ਕਿਆ ਬਾਤ ਹੈ। ਲਓ ਜੀ, ਤਾਂ ਇਹਨਾਂ ਦੀ ਜਿਹੜੀ ਐਡ ਵੇਖੀ ਹੈ ਮੈਂ ਹੁਣ ਤੱਕ MG ਦੀ, ਇਸ ਗੱਡੀ ਦੀ, ਉਹ ਤੁਸੀਂ ਦੇਖਦੇ ਹੋਵੋਗੇ ਜਹਾਜ਼ 'ਤੇ ਜਾ ਰਹੇ, ਉਦੋਂ ਬਾਅਦ ਉਹ ਲੇਡੀਜ਼ ਗੱਡੀ 'ਤੇ ਬੈਠੀ ਹੁੰਦੀ ਆ, ਉਹ ਦਿਖਾ ਰਹੇ ਆ ਵੀ ਜਿਹੜੀ ਸਾਡੀ ਗੱਡੀ ਦੀ ਫੀਲਿੰਗ ਆ ਉਹ ਇੱਕ ਜਹਾਜ਼ ਤਰ੍ਹਾਂ ਹੋਊਗੀ, ਜਿਵੇਂ ਹੁਣ ਅਸੀਂ ਇੱਥੇ ਬੈਠੇ ਹਾਂ। ਉਹ ਵੱਡਾ ਸਾਰਾ ਜਿਹੜਾ ਡਿਸਪਲੇ ਦਿੱਤੀ ਵੀ ਆ, ਉਹ 'ਚ ਕੰਟਰੋਲ ਆਪਾਂ ਆਹ ਸੀਟਾਂ ਵਗੈਰਾ। ਉਸ ਤੋਂ ਬਾਅਦ ਇਹਨੂੰ ਆਪਾਂ ਸਨ ਰੂਫ ਨਹੀਂ ਕਹਿ ਸਕਦੇ, ਮੂਨ ਰੂਫ ਆ ਗਿਆ, ਮੂਨ ਰੂਫ ਆ, ਕਿਉਂਕਿ ਇਹਦੇ ਉੱਪਰ ਆਪਾਂ ਸ਼ੀਸ਼ਾ ਗਲਾਸ ਦੇਖ ਸਕਦੇ ਹੋ, ਪੂਰਾ ਮਜ਼ਬੂਤ ਲੱਗਿਆ ਹੋਇਆ।
ਮੂਨ ਰੂਫ ਹੈ ਜੀ।
ਤਾਂ ਬਹੁਤ ਨਜ਼ਾਰਾ ਆਉਣ ਵਾਲਾ ਇਹ ਗੱਡੀ ਦਾ। ਤੇ MG ਗੱਡੀਆਂ ਦੀਆਂ ਜਿਹੜੀ ਕਾਰ ਆ ਹਨਾ, EV ਦੇ ਵਿੱਚ ਆ, ਪਹਿਲਾਂ ਕੋਮੇਟ ਆਈ ਸੀਗੀ, ਤਾਂ ਇਸ ਤੋਂ ਇਲਾਵਾ ਜਿਹੜੀ ਆਹ ਗੱਡੀ ਆ, ਤਾਂ ਇਹਨੂੰ ਸਰ ਕਿਸ ਨਾਮ ਦਿੱਤਾ ਜਾਣਿਆ ਜਾਂਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਐਸੀ SUV ਆ ਗਿਆ।
ਵਿੰਸਰ ਸਰ, ਇਹ MUV type ਹੈ ਸਰ, ਨੋਵਾ ਟਾਈਪ ਦੀ ਗੱਡੀ ਹੈ ਜੀ।
ਨੋਵਾ ਟਾਈਪ ਜਿਵੇਂ ਆਪਾਂ ਮਿੱਤਰੋ, ਬਾਕੀ ਤੁਸੀਂ ਇੱਧਰ ਲਾਈਟ ਵਗੈਰਾ ਔਨ ਆਫ ਕਰ ਸਕਦੇ ਹੋ। ਅੱਛਾ, ਹੁਣ ਅਸੀਂ ਗੱਡੀ ਜਿਹੜੀ ਸਾਡੀ ਗੱਡੀ ਔਨ ਹੈ ਸਰ?
ਹਾਂਜੀ ਸਰ, ਆਉਣਾ ਗੱਡੀ ਆਉਣਾ ਬਿਲਕੁਲ ਜੀ।
ਬਿਲਕੁਲ। ਚਾਰੇ ਵਿੰਡੋ ਇਹਦੀਆਂ ਵਨ ਟੱਚ, ਜੇ ਆਪਾਂ ਗਲਾਸ ਡਾਊਨ ਕਰਨਾ ਇਹਦਾ ਸ਼ੀਸ਼ੇ।
ਆਹ ਦੇਖੋ ਸਰ, ਵਨ ਟੱਚ ਹੈ ਜੀ।
ਵਨ ਟੱਚ ਹੈ, ਵਨ ਟੱਚ ਹੀ ਆਪਾਂ, ਵਨ ਟੱਚ ਡਾਊਨ ਹੈ। ਕੀ ਬਾਤ ਹੈ।
ਆਮ ਗੱਡੀ ਦੇ ਵਿੱਚ ਫਰੰਟ ਹੁੰਦੇ ਆ ਸਰ, ਇਹਦੇ ਰੀਅਰ ਵੀ ਹੈ।
ਜੀ, ਰੀਅਰ ਵੀ ਦਿੱਤੇ ਹੋਏ ਆ ਜੀ।
ਰੀਅਰ ਵੀ ਦਿੱਤੇ ਹੋਏ ਆ ਸਰ ਇਹਦੇ, ਤੁਸੀਂ ਚੈੱਕ ਕਰ ਸਕਦੇ ਹੋ, ਦਿਖਾ ਸਕਦੇ ਹੋ ਕਸਟਮਰ ਨੂੰ।
ਜੀ
ਆਹ ਦੇਖੋ ਸਰ, ਵਨ ਟੱਚ ਦੇ ਵਿੱਚ ਹੈ।
ਜੀ ਬਿਲਕੁਲ। ਤੇ ਬਾਈ ਖੁੱਲੀ ਡੁੱਲੀ ਗੱਡੀ ਆ, ਤੁਹਾਨੂੰ ਐਂ ਨਹੀਂ ਵੀ ਔਖੇ ਜਿਹੇ ਹੋਵੋਗੇ।
604 ਲੀਟਰ ਦਾ ਬੂਟ ਸਪੇਸ ਹੈ ਜੀ, ਕਿਸੇ ਵੀ ਗੱਡੀ ਦੇ ਵਿੱਚ 406 ਲੀਟਰ ਦਾ ਜੀ, 604 ਦਾ ਬੂਟ ਸਪੇਸ ਨਹੀਂ ਆਏਗਾ ਜੀ।
604 ਦਾ ਜੇ ਰਿਕਲਾਈਨ ਕਰਦੇ ਆ ਤਾਂ ਫਿਰ ਸਰ ਫਿਰ 588 ਦਾ ਰਹਿ ਜਾਣਾ
ਫਿਰ 588 ਜੀ। ਹਾਂ, ਜੇ ਆਪਾਂ 135 ਤੇ ਰਿਕਲਾਈਨ ਕਰਦੇ ਹਾਂ ਫਿਰ 588 ਲੀਟਰ ਬਣਦਾ, ਜੇ ਆਪਾਂ 110 ਜਾਂ 105 ਤੇ ਕਰਦੇ ਹਾਂ ਤਾਂ 604 ਲੀਟਰ ਬਣਦਾ ਜੀ।
ਜੀ, 604 ਲੀਟਰ ਦਾ ਬਣਦਾ ਜੀ। ਬਿਲਕੁਲ। ਬਾਕੀ ਤੁਸੀਂ ਆਹ ਸਾਰਾ ਦੇਖ ਹੀ ਲਿਆ, ਬਾਕੀ ਆ ਤੁਹਾਨੂੰ ਬੂਟ ਸਪੇਸ ਵਗੈਰਾ ਵੀ ਦਿਖਾ ਦਿੰਦੇ ਆ ਤੇ ਇਸ ਦੇ ਨਾਲ ਤੁਹਾਨੂੰ ਕੀ ਕੀ ਅਸੈਸਰੀ ਮਿਲਦੀ ਆ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਜੋ ਜੀ।
5 ਦਾ ਚਾਰਜਰ ਆ ਗਿਆ ਜੀ, ਕਿਲੋਵਾਟ ਦਾ ਚਾਰਜਰ ਦੀ ਗੰਨ ਆ ਗਈ ਸਰ।
3.5 4 ਕਿਲੋਵਾਟ ਵਾਲਾ, ਠੀਕ ਹੈ ਜੀ।
ਇਹ ਆਪਣੇ AC plug ਦੇ ਉੱਪਰ ਲੱਗਦੀ ਜੀ, ਜਿੱਥੇ ਆਪਣਾ AC ਵਾਲਾ ਕਨਵਰਟ ਕਰਦਾ।
ਜੀ ਜੀ, ਏਸੀ ਤੋਂ DC convert ਕਰ ਦੇਣਾ ਜੀ।
ਤੇ ਇਹ ਆਪਣਾ 7.5 ਕਿਲੋਵਾਟ ਦਾ ਚਾਰਜਰ ਆ ਗਿਆ, ਜਿਹਨੂੰ ਆਪਾਂ ਫਾਸਟ ਚਾਰਜਰ ਕਹਿੰਦੇ, ਟੌਪ ਮਾਡਲ ਦੇ ਨਾਲ ਆ ਸਰ ਇਹ।
ਇਹ ਵੀ ਵਿਦ ਤੁਹਾਨੂੰ ਟੌਪ ਮਤਲਬ ਮਾਡਲ, ਤੇ ਜੇ ਆਪਾਂ ਬੇਸ ਮਾਡਲ ਲਵਾਂਗੇ ਉਹਦੇ ਨਾਲ
ਉਹਦੇ ਨਾਲ ਨਹੀਂ ਸਰ ਹੈਗਾ, ਤੇ 50,000 ਰੁਪਏ ਕਾਸਟਿੰਗ ਹੈ ਜੀ ਅਲੱਗ ਤੋਂ।
ਤੇ ਕਰ ਦਿਓ ਜੀ ਬੰਦ ਜੀ।
ਲਓ ਸਰ,
ਬਿਲਕੁਲ। ਤੇ ਬਾਕੀ ਬਈ ਹੋਰ ਚੀਜ਼ ਦੇਖੋਗੇ ਤੁਸੀਂ ਇਹਦੇ ਵਿੱਚ ਤੁਹਾਨੂੰ ਰੀਅਰ, ਹਾਂਜੀ, ਰੀਅਰ ਦੇ ਵਿੱਚ ਵੀ ਜਿਹੜੇ ਡਿਸਕ ਤੁਹਾਨੂੰ ਬ੍ਰੇਕ ਦੇਖਣ ਨੂੰ ਮਿਲ ਜਾਣਗੇ, ਡਰਮ ਨਹੀਂ ਆਉਣਗੇ, ਫਰੰਟ ਤਾਂ ਹੋਣੇ ਹੋਣੇ ਆ।
18 ਇੰਚ ਦਾ ਸਰ ਅਲੋਏ ਵੀਲ ਹੈ ਜੀ, ਆਪਣੇ ਚਾਰੇ ਡਿਸਕ ਆ ਜੀ।
ਬਿਲਕੁਲ। ਜੇ charging point ਜੀ, AC ਤੇ DC
charging point sir ਆ ਗਿਆ ਜੀ ਗੱਡੀ। ਹਾਂ ਆਪਣਾ ਆ ਗਿਆ sir, ਆਪਣਾ ਕਹਿੰਦਾ ਫਾਸਟ ਚਾਰਜਰ ਲੱਗ ਜਾਏਗਾ ਤੇ ਜੀ ਇਹ ਤੇ ਜੇ ਆਪਾਂ ਪੰਪ ਵਗੈਰਾ ਤੇ ਲਾਉਣਾ, ਦੂਜਾ ਕਮਰਸ਼ੀਅਲ ਚਾਰਜਰ ਲੱਗ ਜੂਗਾ ਜੀ।
ਜੀ, ਤਾਂ ਡੀਸੀ ਕਮਰਸ਼ੀਅਲ ਚਾਰਜ ਲੱਗਦਾ
ਹਾਂਜੀ, ਜਿਹੜਾ ਜਲਦੀ ਫਾਸਟ ਚਾਰਜ ਕਰਦਾ 50 ਤੋਂ 55 ਮਿੰਟਾਂ ਦੇ ਵਿੱਚ ਵਿੱਚ।
50 ਤੋਂ 55 ਮਿੰਟ ਤੇ ਜਿਹੜਾ DC ਵਾਲਾ ਆਪਸ਼ਨ ਦਿੱਤਾ ਇਹਦੇ ਵਿੱਚ ਚਾਰਜ ਕਰ ਦੇਣਾ ਇਹਨੇ
ਹਾਂ, ਉਹ ਕਮਰਸ਼ੀਅਲ ਆ, ਜਿਵੇਂ ਪੰਪਾਂ ਦੇ ਰਿਲਾਇੰਸ ਤੇ ਲੱਗਿਆ ਹੋਇਆ, ਆਪਣੇ ਡੀ ਮਾਰਟ ਵਗੈਰਾ ਤੇ ਲੱਗਿਆ ਹੋਇਆ ਸਰ, ਉਹਨਾਂ ਤੇ।
ਜੀ। ਓਕੇ, ਬਿਲਕੁਲ। ਬਾਕੀ ਮਿੱਤਰੋ ਬਾਈ ਦਾ ਮੈਂ ਨਾ ਨੰਬਰ ਦੇਣਾ ਹੁੰਨਾਗਾ, ਜਿਵੇਂ ਕਿਸੇ ਵੀ ਆਪਾਂ ਵੀਡੀਓ ਪਾਉਣੇ ਆ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੁੰਦਾ। ਕਈ ਵਾਰੀ ਜਾਣਕਾਰੀ ਨਹੀਂ ਰਹਿੰਦੀ ਹੈ ਨਾ, ਵੀ ਸਾਡੇ ਕੋਲੋਂ ਪੁੱਛਣ ਵਾਲਾ ਰਹਿ ਜਾਂਦੀ ਹੈ ਕੋਈ ਸਵਾਲ ਹੈ ਨਾ, ਜਾਂ ਤੁਸੀਂ ਗੱਡੀ ਬੁੱਕ ਕਰਵਾਉਣੀ ਚਾਹੁੰਦੇ ਹੋ ਤਾਂ ਮੈਂ ਇਸ ਟਾਈਮ ਬਠਿੰਡਾ ਦੇ ਵਿੱਚ ਆਂਗਾ ਤੇ ਬਠਿੰਡਾ ਦੇ ਵਿੱਚ ਤੁਸੀਂ ਆ ਕੇ ਗੱਡੀ ਬੁੱਕ ਕਰਵਾ ਸਕਦੇ ਹੋ। ਵੀਰੇ ਆਪਣੀ ਲੋਕੇਸ਼ਨ ਕੀ ਹੈ ਇਹ?
ਲੋਕੇਸ਼ਨ ਵੀਰੇ ਮਾਨਸਾ ਰੋਡ, ਹੁੰਡਈ ਦੇ ਓਪੋਜ਼ਿਟ ਸ਼ੋਰੂਮ ਹੈ ਆਪਣਾ, ਸਕੋਡਾ ਏਜੰਸੀ ਦੇ ਨਾਲ ਜੀ।
ਜੀ, ਸਕੋਡਾ ਏਜੰਸੀ ਦੇ ਨਾਲ, ਬਿਲਕੁਲ, MG motors.
ਹਾਂ, MG motor ਜੀ।
ਤੇ ਇੱਥੇ ਤੁਸੀਂ ਆ ਕੇ ਆਪਦਾ ਜੇ ਕਿਸੇ ਵੀ ਗੱਡੀ ਟੈਸਟ ਡਰਾਈਵ ਵੀ ਲੈਣੀ ਆ ਤਾਂ ਉਹ ਵੀ ਲੈ ਸਕਦੇ ਹੋ। ਬਾਕੀ ਕੋਈ ਜਾਣਕਾਰੀ ਰਹਿ ਗਈ ਤਾਂ ਕਾਲ ਕਰ ਲਿਓ। ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
Thank you sir. Okay sir.
ਬਿਲਕੁਲ ਜੀ। ਸੋ ਮਿਲਦੇ ਹਾਂ ਦੋਸਤੋ ਫਿਰ ਹੋਰ ਕਿਸੇ ਨਵੇਂ ਵੀਡੀਓ ਦੇ ਵਿੱਚ। ਧੰਨਵਾਦ ਜੀ।